ਅੱਛਾ, ਤੁਹਾਨੂੰ ਪਤਾ ਹੀ ਹੋਣਾ, ਪੰਜਾਬ ਦੇ ਹਾਲਾਤ ਥੋੜੇ ਜਿਹੇ ਹੜ੍ਹਾਂ ਕਰਕੇ ਖਰਾਬ ਹੋਏ ਪਏ ਆ। ਤੇ ਮੈਂ ਸਟਾਰਟਿੰਗ 'ਚ ਹੀ ਕਹਿੰਦਾ ਕਿ ਸਾਨੂੰ ਪੰਜਾਬ ਦੇ ਨਾਲ ਵੈਸੇ ਤਾਂ ਆਪਾਂ ਖੜਦੇ ਹੀ ਆ, ਪੰਜਾਬੀਆਂ ਲਈ ਤਾੜੀ ਲਾਓ ਇੱਕ ਵਾਰੀ ਸਾਰੇ ਜਣੇ। ਤੇ ਬਾਬੇ ਨਾਨਕ ਦਾ ਲੰਗਰ ਤਾਂ ਹਮੇਸ਼ਾ ਚੱਲਦਾ ਰਹਿਣਾ। ਅਸੀਂ ਸਾਰੇ ਬੜੇ ਪਿਆਰ ਸਤਿਕਾਰ ਨਾਲ ਸਾਰੇ ਜਿੰਨੇ ਵੀ ਉੱਥੇ ਪਹੁੰਚ ਰਹੇ ਆ, ਉਹਨਾਂ ਦਾ ਬੜਾ ਧੰਨਵਾਦ ਆ। ਆਪਣਾ ਵੀ ਬਣਦਾ, ਅਸੀਂ ਬਾਹਰ ਬੈਠੇ ਜਿੰਨੇ ਵੀ, ਅਸੀਂ ਆਪਦਾ ਜਿੰਨਾ ਯੋਗਦਾਨ ਬਣ ਸਕਦਾ ਜਾਂ ਜੋ ਵੀ ਹੋ ਸਕਦਾ ਆਪਾਂ ਉਹ ਯੋਗਦਾਨ ਪਾਈਏ। ਮੈਂ ਵੀ ਆਪਦੇ ਇਸ ਸ਼ੋਅ ਦੀ ਜਿੰਨੀ ਫੀਸ ਸਾਰੀ ਹੜ੍ਹ ਪੀੜਤਾਂ ਦੇ ਨਾਮ ਉੱਥੇ ਸਾਰਿਆਂ ਨੂੰ ਦਿੱਤੀ ਜਾਵੇ, ਕਿਉਂਕਿ ਸਾਡਾ ਫਰਜ਼ ਬਣਦਾ, ਸਾਡਾ ਫਰਜ਼ ਬਣਦਾ। ਸੋ ਮਾਲਕ ਤੰਦਰੁਸਤੀਆਂ ਬਖਸ਼ੇ। ਵੈਸੇ ਤਾਂ ਪੰਜਾਬ ਚੜ੍ਹਦੀ ਕਲਾ 'ਚ, ਉੱਥੇ ਤਾਂ ਲੰਗਰਾਂ ਕਰਕੇ ਲੜਾਈਆਂ ਹੁੰਦੀਆਂ ਵੀ ਮੈਂ ਪਹਿਲਾਂ ਜਾਣਾ, ਮੈਂ ਪਹਿਲਾਂ ਜਾਣਾ। ਇੱਕ ਵਾਰੀ ਪੰਜਾਬੀ ਪੰਜਾਬ ਦੇ ਨਾਂ ਤੇ ਤਾੜੀ ਲਾਓ ਸਾਰੇ। ਬਹੁਤ ਪਿਆਰ, ਬਹੁਤ ਸਤਿਕਾਰ, ਮਾਲਕ ਚੜ੍ਹਦੀ ਕਲਾ 'ਚ ਰੱਖੇ। ਸੋ ਏਦਾਂ ਹੀ ਚੜ੍ਹਦੀ ਕਲਾ 'ਚ ਰਹਿਣਾ। ਸੋ ਜਿੰਨਾ ਵੀ ਬਣ ਸਕਿਆ, ਜਿੰਨਾ ਵੀ ਹੋ ਸਕਿਆ, ਸੋ ਸਾਰਿਆਂ ਨੇ ਯੋਗਦਾਨ ਪਾਉਣਾ। ਮਾਲਕ ਸਭ ਨੂੰ ਚੜ੍ਹਦੀ ਕਲਾ 'ਚ ਰੱਖੇ।